ਵੀਰੇ ਲੈ ਕੇ ਆਏ ਆ ਮੌਸਮ ਦੀ ਜਾਣਕਾਰੀ ਦੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਦੀ ਜਿਹੜੀ ਵੀਡੀਓ ਆ ਵੀਰੇ, ਇਹ 28 ਜੂਨ ਨੂੰ ਰਿਕਾਰਡ ਕੀਤੀ ਗਈ ਆ ਬਾਈ, ਤੇ ਇਹਦੇ ਵਿੱਚ ਵੀਰੇ ਆਪਾਂ ਜਿਹੜੀ ਅਪਡੇਟ ਲੈ ਕੇ ਆਉਣੀ, ਉਹ ਆਉਣੀ ਆ ਵੀਰੇ 29, 30 ਜੂਨ ਤੇ 1 ਤੇ 2 ਜੁਲਾਈ ਨੂੰ ਬਾਈ ਜਿਹੜਾ ਸਿਸਟਮ ਲੱਗਣ ਜਾ ਰਿਹਾ, ਜਿਹਦੇ ਬਾਰੇ ਵੀਰੇ ਮੈਂ ਲਗਾਤਾਰ ਪਿਛਲੀਆਂ ਵੀਡੀਓ ਦੇ ਵਿੱਚ ਤੇ ਲਿਖਤੀ ਪੋਸਟ ਦੇ ਵਿੱਚ ਵੀਰੇ ਤੁਹਾਨੂੰ ਦੱਸ ਰਿਹਾ ਵੀ 29 ਜੂਨ ਤੋਂ ਲੈ ਕੇ 2 ਜੁਲਾਈ ਦੇ ਵਿਚਾਲੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਵੀਰੇ ਅਨੇਕਾਂ ਥਾਵਾਂ ਤੇ ਇੱਕ ਮੀਂਹ ਦਾ ਜਿਹੜਾ ਸਪੈਲ ਆ ਵੀਰੇ, ਉਹ ਲੱਗ ਸਕਦਾ। ਸੋ ਮੀਂਹ ਆ ਵੀਰੇ ਜਿਹੜਾ ਮਤਲਬ ਜ਼ਿਆਦਾਤਰ ਥਾਵਾਂ ਤੇ ਹਲਕੇ ਤੋਂ ਦਰਮਿਆਨਾ ਰਹੂਗਾ ਵੀਰੇ, ਕਿਤੇ ਕਿਤੇ ਤਕੜੀ ਝੱਟ ਵੀ ਲੱਗੂਗੀ, ਠੀਕ ਆ। ਜਿਹੜਾ ਇਹ ਸਿਸਟਮ ਆ ਵੀਰੇ, ਇਹ ਉੱਤਰੀ ਰਾਜਸਥਾਨ, ਪੱਛਮੀ ਰਾਜਸਥਾਨ ਅਤੇ ਪੂਰਬੀ ਰਾਜਸਥਾਨ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਦੱਖਣੀ ਪੱਛਮੀ ਮਾਲਵਾ ਦੇ ਵਿੱਚ ਵੀ ਵੀਰੇ ਕਈ ਥਾਵਾਂ ਦੇ ਵਿੱਚ ਮੀਂਹ ਪਊਗਾ ਵੀਰੇ ਆਉਂਦੇ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ, ਠੀਕ ਆ। ਜਿਵੇਂ ਕੁੱਲ ਮਿਲਾ ਕੇ ਵੀਰੇ ਮੈਂ ਨਾ ਬੋਲਾਂ ਤਾਂ ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਮੋਗਾ, ਬਰਨਾਲਾ, ਬਠਿੰਡਾ, ਠੀਕ ਆ, ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਤੇ ਬੀਕਾਨੇਰ, ਇਹਨਾਂ ਦੇ ਵਿੱਚ ਵੀਰੇ ਆਉਂਦੇ ਤਿੰਨਾਂ ਚਾਰਾਂ ਦਿਨਾਂ ਦੇ ਦੌਰਾਨ ਕਈ ਖੇਤਰਾਂ ਦੇ ਵਿੱਚ ਵੀਰੇ ਹਲਕਾ ਦਰਮਿਆਨਾ ਜਿਹੜਾ ਮੀਂਹ ਆ ਦੇਖਣ ਨੂੰ ਮਿਲੂਗਾ ਤੇ ਕਿਤੇ ਕਿਤੇ ਵੀਰੇ ਕੁਝ ਕੁ ਏਰੀਏ ਦੇ ਵਿੱਚ ਤਕੜੀ ਜਿਹੜੀ ਝੱਟ ਆ ਮੀਂਹ ਦੀ ਬਾਈ, ਉਹ ਵੀ ਲੱਗ ਸਕਦੀ ਆ। ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਜਲੰਧਰ ਹੋ ਗਿਆ, ਕਪੂਰਥਲਾ ਹੋ ਗਿਆ ਵੀਰੇ, ਇਹਨਾਂ ਦੇ ਵਿੱਚ ਵੀ ਆਉਂਦੇ ਤਿੰਨਾਂ ਚਾਰਾਂ ਦਿਨਾਂ ਦੇ ਦੌਰਾਨ ਇੱਕ ਦੋ ਵਾਰੀ ਵੱਡੇ ਪੱਧਰ ਜਿਹੜਾ ਮੀਂਹ ਆ ਵੀਰੇ, ਉਹ ਕਈ ਥਾਵਾਂ ਦੇ ਵਿੱਚ ਦੇਖਣ ਨੂੰ ਮਿਲੂਗਾ, ਠੀਕ ਆ। ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ, ਲੁਧਿਆਣਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਠੀਕ ਆ ਵੀਰੇ, ਸੰਗਰੂਰ, ਪਟਿਆਲਾ ਤੇ ਬਰਨਾਲਾ ਹੋ ਗਿਆ ਬਾਈ, ਇਹਨਾਂ ਦੇ ਵਿੱਚ ਵੀ ਆਉਂਦੇ ਤਿੰਨਾਂ ਚਾਰਾਂ ਦਿਨਾਂ ਦੇ ਦੌਰਾਨ ਕਈ ਖੇਤਰਾਂ ਦੇ ਵਿੱਚ ਬਾਈ ਇੱਕ ਦੋ ਵਾਰੀ ਵੱਡੇ ਪੱਧਰ ਜਿਹੜਾ ਮੀਂਹ ਆ ਵੀਰੇ, ਉਹ ਦੇਖਣ ਨੂੰ ਮਿਲ ਸਕਦਾ। ਕਰਨਾਲ, ਕੁਰੂਕਸ਼ੇਤਰ, ਪੰਚਕੂਲਾ, ਯਮੁਨਾ ਨਗਰ, ਠੀਕ ਆ ਵੀਰੇ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਦੇ ਵਿੱਚ ਵੀ ਵੀਰੇ ਤਿੰਨਾਂ ਚਾਰਾਂ ਦਿਨਾਂ ਦੇ ਦੌਰਾਨ ਕਈ ਥਾਵਾਂ ਦੇ ਵਿੱਚ ਵੀਰੇ ਦਰਮਿਆਨੇ ਤੋਂ ਭਾਰਾ ਜਿਹੜਾ ਮੀਂਹ ਆ ਬਾਈ, ਉਹ ਦੇਖਣ ਨੂੰ ਮਿਲ ਸਕਦਾ। ਸਰਸਾ ਤੇ ਫਤਿਹਾਬਾਦ ਵੀਰੇ ਜੀਂਦ ਦੇ ਵਿੱਚ ਤੇ ਹਿਸਾਰ ਦੇ ਵਿੱਚ ਵੀ ਹੈਗੇ ਚਾਂਸ। ਵੈਸੇ ਇੱਥੇ ਟੁੱਟਵੀਂ ਜਿਹੀ ਬਰਸਾਤ ਵੀਰੇ ਕੱਲ੍ਹ ਤੋਂ ਹੋ ਵੀ ਰਹੀ ਆ, ਹੁਣ ਵੀ ਹੋ ਰਹੀ ਆ। ਸੋ ਬਾਈ ਜਿਹੜੀ ਇਹ ਕਾਰਵਾਈ ਆ, 3-4 ਦਿਨ ਵੀਰੇ ਰਹੂਗੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ, ਜਿਹੜੀ ਕਿ ਵੀਰੇ ਕਈ ਥਾਵਾਂ ਦੇ ਵਿੱਚ ਦਰਜ ਹੋਊਗੀ। ਕਿਤੇ ਮੀਂਹ ਹਲਕਾ ਪਊਗਾ, ਕਿਤੇ ਦਰਮਿਆਨਾ ਪਊਗਾ, ਕਿਤੇ ਕਿਤੇ ਤਕੜੀ ਜਿਹੜੀ ਝੱਟ ਆ ਵੀਰੇ, ਉਹ ਵੀ ਮੀਂਹ ਦੀ ਲੱਗੂਗੀ। ਸੋ ਬਾਈ ਕਿੱਥੇ ਕਿੱਥੇ ਤਕੜੀ ਝੱਟ ਲੱਗ ਸਕਦੀ ਆ, ਸਾਰੇ ਮੇਰੇ ਵੀਰ ਸੁਣ ਲਓ। ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਸਰਸਾ ਹੋ ਗਿਆ, ਫਤਿਹਾਬਾਦ ਹੋ ਗਿਆ, ਬਰਨਾਲਾ ਹੋ ਗਿਆ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਰੋਪੜ ਹੋ ਗਿਆ, ਕਰਨਾਲ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਪੰਚਕੂਲਾ ਹੋ ਗਿਆ ਤੇ ਯਮੁਨਾ ਨਗਰ ਹੋ ਗਿਆ। ਇਹਨਾਂ ਦੇ ਵਿੱਚ ਬਾਈ ਤਕੜੀ ਝੱਟ ਵਾਲੀ ਮੀਂਹ ਦੀ ਵੀਰੇ ਕਈ ਥਾਵਾਂ ਦੇ ਵਿੱਚ ਉਹ ਵੀ ਦੇਖਣ ਨੂੰ ਲੱਗੂਗਾ। ਮਤਲਬ ਮੀਂਹ ਵੀਰੇ ਪਰਨਾਲੇ ਵੀ ਚਲਾ ਕੇ ਜਾ ਸਕਦਾ ਤਿੰਨਾਂ ਚਾਰਾਂ ਦੇ ਦੌਰਾਨ ਤੇ ਬੰਨ੍ਹਾਂ ਦੇ ਵਿੱਚ ਪਾਣੀ ਵੀ ਖੜ੍ਹਿਆ ਸਕਦਾ। ਉਸ ਤੋਂ ਬਾਅਦ ਵੀਰੇ ਨਵਾਂ ਸ਼ਹਿਰ, ਲੁਧਿਆਣਾ, ਮਲੇਰਕੋਟਲਾ, ਠੀਕ ਆ, ਜਲੰਧਰ ਤੇ ਕਪੂਰਥਲਾ ਤੇ ਹੁਸ਼ਿਆਰਪੁਰ ਬਾਈ, ਇੱਥੇ ਵੀ ਕਿਤੇ ਕਿਤੇ ਤਕੜੀ ਝੱਟ ਲੱਗ ਸਕਦੀ ਆ ਆਉਂਦੇ ਤਿੰਨਾਂ ਚਾਰਾਂ ਦਿਨਾਂ ਦੇ ਦੌਰਾਨ। ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਤੇ ਤਰਨਤਾਰਨ ਬਾਈ, ਇਹਨਾਂ ਦੇ ਵਿੱਚ 25-30% ਏਰੀਏ ਵਿੱਚ ਵੀਰੇ ਹੈਗੇ ਆ ਚਾਂਸ ਦਰਮਿਆਨੇ ਤੋਂ ਭਾਰਾ ਮੀਂਹ ਪੈਣ ਦੇ, ਪਰ ਜ਼ਿਆਦਾਤਰ ਥਾਵਾਂ ਜਿਹੜਾ ਮੀਂਹ ਆ ਵੀਰੇ, ਉਹ ਹਲਕੇ ਤੋਂ ਦਰਮਿਆਨਾ ਪਹੁੰਚੂਗਾ ਇਹਨਾਂ ਦੇ ਵਿੱਚ ਵੀ। ਸੋ ਮੁਕਤਸਰ, ਫਾਜ਼ਿਲਕਾ, ਮੋਗਾ, ਫਰੀਦਕੋਟ, ਠੀਕ ਆ ਵੀਰੇ, ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਤੇ ਬੀਕਾਨੇਰ ਤੇ ਸੂਰਤਗੜ੍ਹ, ਇਹਨਾਂ ਦੇ ਵਿੱਚ ਵੀ ਵੀਰੇ ਕਈ ਸਥਾਨਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਪਊਗਾ ਬਾਈ। ਕਿਸੇ ਇੱਕ ਅੱਧੀ ਜਗ੍ਹਾ ਦੇ ਵਿੱਚ ਜਾਂ ਦੋ ਚਾਰ ਥਾਵਾਂ ਤੇ ਭਾਰੀ ਮੀਂਹ ਦੀ ਝੱਟ ਵੀ ਲੱਗ ਸਕਦੀ ਆ ਆਉਂਦੇ ਤਿੰਨਾਂ ਚਾਰਾਂ ਦਿਨਾਂ ਦੇ ਦੌਰਾਨ। ਇੱਕ ਗੱਲ ਵੀਰੇ ਹੋਰ ਕਰ ਲਓ ਨੋਟ, ਇਹਦੇ ਵਿੱਚ ਜਿਹੜਾ ਮੇਨ ਦਿਨ ਆ ਬਾਈ, ਉਹ 30 ਜੂਨ ਦਾ ਤੇ 1 ਜੁਲਾਈ ਦਾ ਹੋਊਗਾ। 30 ਜੂਨ ਨੂੰ ਤੇ 1 ਜੁਲਾਈ ਨੂੰ ਵੀਰੇ ਪੰਜਾਬ ਦੇ ਅਨੇਕਾਂ ਥਾਵਾਂ ਤੇ, ਹਰਿਆਣੇ ਦੇ ਅਨੇਕਾਂ ਥਾਵਾਂ ਤੇ ਤੇ ਰਾਜਸਥਾਨ ਦੇ ਬਾਈ ਅਨੇਕਾਂ ਥਾਵਾਂ ਤੇ ਗਰਜ ਲਸ਼ਕੇ ਦੇ ਨਾਲ ਵੀਰੇ ਹਲਕੇ ਤੋਂ ਦਰਮਿਆਨਾ ਮੀਂਹ ਦਰਜ ਹੋਊਗਾ। ਕਿਤੇ ਕਿਤੇ ਤਕੜੀ ਝੱਟ ਵੀ ਲੱਗੂਗੀ। ਦੱਖਣੀ ਪੰਜਾਬ ਤੇ ਪੂਰਬੀ ਪੰਜਾਬ ਦੇ ਵਿੱਚ ਬਾਈ ਤੇ ਜਾਂ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਆ ਜ਼ਿਲ੍ਹੇ, ਇਹਨਾਂ ਦੇ ਵਿੱਚ ਕਿਤੇ ਕਿਤੇ ਭਾਰਾ ਮੀਂਹ ਵੀ ਪੈ ਸਕਦਾ ਬਾਈ। ਤੇ ਬਾਕੀ ਸਥਾਨਾਂ ਦੇ ਵਿੱਚ ਜਿਹੜਾ ਮੀਂਹ ਆ ਬਾਈ, ਉਹ ਹਲਕੇ ਤੋਂ ਲੈ ਕੇ ਦਰਮਿਆਨਾ ਰਹਿ ਸਕਦਾ ਤੇ ਕੁਝ ਕੁ ਏਰੀਏ ਦੇ ਵਿੱਚ ਬਾਈ 15-20% ਏਰੀਏ ਦੇ ਵਿੱਚ ਭਾਰਾ ਜਿਹੜਾ ਮੀਂਹ ਦਾ ਛਰਾਟਾ ਬਾਈ, ਉਹ ਵੀ ਦੇਖਣ ਨੂੰ ਮਿਲ ਸਕਦਾ। ਉਸ ਤੋਂ ਬਾਅਦ ਬਾਈ 3-4 ਜੁਲਾਈ ਤੋਂ ਲੈ ਕੇ 7-8 ਜੁਲਾਈ ਤੱਕ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਬਾਈ ਕਈ ਥਾਵਾਂ ਦੇ ਵਿੱਚ ਦਰਮਿਆਨੇ ਤੋਂ ਭਾਰਾ ਮੀਂਹ ਪੈ ਸਕਦਾ। ਹਰਿਆਣੇ ਦੇ ਵੀ ਵੀਰੇ ਤਕਰੀਬਨ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਕਈ ਥਾਵਾਂ ਦੇ ਵਿੱਚ ਦਰਮਿਆਨੇ ਤੋਂ ਭਾਰਾ ਮੀਂਹ ਪੈ ਸਕਦਾ। ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ, ਸੂਰਤਗੜ੍ਹ, ਜੈਸਲਮੇਰ, ਚੂਰੂ, ਠੀਕ ਆ ਵੀਰੇ, ਤੇ ਇਹਨਾਂ ਦੇ ਨਾਲ ਲੱਗਦੇ ਹੋਰ ਵੀ ਜਿਹੜੇ ਜ਼ਿਲ੍ਹੇ ਆ ਵੀਰੇ, ਇਹਨਾਂ ਦੇ ਵਿੱਚ ਵੀ ਕਈ ਥਾਵਾਂ ਦੇ ਵਿੱਚ ਦਰਮਿਆਨੇ ਤੋਂ ਭਾਰਾ ਜਿਹੜਾ ਮੀਂਹ ਆ ਵੀਰੇ, 3-4 ਜੁਲਾਈ ਤੋਂ ਲੈ ਕੇ 7-8 ਜੁਲਾਈ ਦੇ ਵਿਚਾਲੇ ਬਾਈ ਦੇਖਣ ਨੂੰ ਮਿਲ ਸਕਦਾ। ਸੋ ਬਾਈ ਤੁਹਾਨੂੰ ਇੰਨੀ ਕੁ ਅਪਡੇਟ ਦੇਣੀ ਸੀ ਭਰਾ ਮੇਰਿਓ। ਜਿਹੜਾ ਵੀਰੇ ਸਿਸਟਮ ਹੋਊਗਾ 30 ਜੂਨ ਨੂੰ ਤੇ 1 ਜੁਲਾਈ ਨੂੰ ਬਾਈ, ਇਹ ਚੜ੍ਹਦੇ ਵੱਲੋਂ ਆਊਗਾ ਤੇ ਚੜ੍ਹਦੇ ਵੱਲ ਦੇ ਸਭ ਤੋਂ ਪਹਿਲਾਂ ਜਿਹੜੇ ਪ੍ਰਭਾਵਿਤ ਹੋ ਗਏ ਬਾਈ, ਉਦੋਂ ਬਾਅਦ ਹੌਲੀ ਹੌਲੀ ਬਾਕੀ ਜ਼ਿਲ੍ਹਿਆਂ ਦੀ ਵਾਰੀ ਆਊਗੀ। ਜਿਹੜਾ ਵੀਰੇ ਸਿਸਟਮ ਕੱਲ੍ਹ ਨੂੰ ਲੱਗੂਗਾ, ਇਹ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਪੱਛਮ ਵਾਲੇ ਪਾਸੋਂ, ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਚੜ੍ਹਦੇ ਵਾਲੇ ਪਾਸੋਂ ਤੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਦੱਖਣ ਵਾਲੇ ਪਾਸੋਂ, ਤੇ ਜਿਹੜੇ ਵੀਰੇ ਆਪਣਾ ਮਾਝਾ ਤੇ ਦੁਆਬਾ ਏਰੀਆ ਹੋ ਗਿਆ, ਉੱਥੇ ਵੀਰੇ ਪਹਾੜਾਂ ਤੋਂ ਥੱਲੇ ਨੂੰ ਉਤਰੂਗਾ ਬੱਦਲ। ਠੀਕ ਆ ਬਾਈ, ਕਿਤੇ ਹਲਕਾ ਦਰਮਿਆਨਾ ਮੀਂਹ ਪਊਗਾ ਵੀਰੇ, ਕਿਤੇ ਕਿਤੇ ਭਾਰੀ ਝੱਟ ਵੀ ਲੱਗੂ ਤੇ ਬਾਕੀ ਦੀ ਵੀਰੇ ਜਿਹੜੀ ਅਪਡੇਟ ਆ, ਉਹ ਵੀ ਆਪਾਂ ਤੁਹਾਨੂੰ ਦੇ ਦਿਆਂਗੇ। ਤੇ ਕੱਲ੍ਹ ਨੂੰ ਵੀਰੇ ਤੜਕਸਾਰ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਕਾਰਵਾਈ ਸ਼ੁਰੂ ਹੋਊਗੀ ਤੇ ਜਿਵੇਂ ਜਿਵੇਂ ਵੀਰੇ ਮਤਲਬ ਆਪਾਂ ਕਹਿ ਲਓ ਵੀ ਸੂਰਜ ਚੜ੍ਹੂਗਾ, ਦੁਪਹਿਰ ਹੋਊਗੀ ਜਾਂ ਸ਼ਾਮ ਢਲੂਗੀ, ਉਵੇਂ ਉਵੇਂ ਵੀਰੇ ਵੱਡੇ ਪੱਧਰ ਜਿਹੜੀ ਮੀਂਹ ਦੀ ਕਾਰਵਾਈ ਆ ਵੀਰੇ, ਉਹ ਦੇਖਣ ਨੂੰ ਮਿਲੂਗੀ। ਜੇ ਵੀਰੇ ਕੱਲ੍ਹ ਨੂੰ ਬੱਦਲ ਜ਼ਿਆਦਾਤਰ ਥਾਵਾਂ ਤੇ ਨਾ ਪਹੁੰਚਿਆ ਤਾਂ 30 ਜੂਨ ਨੂੰ ਤੇ 1 ਜੁਲਾਈ ਨੂੰ ਵੀਰੇ ਕਾਫੀ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਆ ਜਿਹੜੀ ਰਹੂਗੀ ਬਾਈ, ਤੇ 2 ਜੁਲਾਈ ਨੂੰ ਵੀ ਜਿਹੜੀ ਸੰਭਾਵਨਾ ਵੀਰੇ ਮੀਂਹ ਦੀ ਉਹ ਬਣੀ ਰਹਿਣੀ ਆ। ਠੀਕ ਆ, ਉਸ ਤੋਂ ਬਾਅਦ 3-4 ਜੁਲਾਈ ਤੋਂ ਲੈ ਕੇ ਬਾਈ 7-8 ਜੁਲਾਈ ਦੇ ਦੌਰਾਨ ਇੱਕ ਸਿਸਟਮ ਹੋਰ ਆਊਗਾ, ਉਹ ਚੜ੍ਹਦੇ ਵੱਲੋਂ ਆ ਕੇ ਤੇ ਚੜ੍ਹਦੇ ਵੱਲੋਂ ਆ ਕੇ ਵੀਰੇ ਹੌਲੀ ਹੌਲੀ ਅੱਗੇ ਵੱਲ ਨੂੰ ਜਾਂਦਾ ਹੋਇਆ ਪਾਕਿਸਤਾਨ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ। ਪਰ ਜਿਹੜਾ ਵੀਰੇ 29 ਤੋਂ 2 ਵਾਲਾ ਸਿਸਟਮ ਆ, ਇਹ ਵੀਰੇ ਚਾਰੇ ਦੇਸ਼ਾਂ ਦੇ ਵਿੱਚੋਂ ਬੱਦਲ ਆਉਣਗੇ, ਕਿਸੇ ਜ਼ਿਲ੍ਹੇ ਵਿੱਚ ਕਿਹੜੇ ਪਾਸਿਓਂ, ਕਿਸੇ ਜ਼ਿਲ੍ਹੇ ਵਿੱਚ ਕਿਹੜੇ ਪਾਸਿਓਂ। ਸੋ ਇੰਨੀ ਕੁ ਬਾਈ ਬੇਨਤੀ ਪ੍ਰਵਾਨ ਕਰਨੀ, ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।